ਤੇ ਆਹ ਰਿੰਗ 'ਚ ਖੜੇ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਧਰ ਵੀ ਸੁਖਵਿੰਦਰ ਹੋਣੀ ਆ ਲੋਪੋ ਸਾਹਿਬ, ਉਧਰ ਬਾਈ ਜੀ ਦੋ ਦੰਦ ਪੱਕੇ ਮੋਹਰਾ ਨਸਲ ਦੇ ਝੋਟੇ ਉਹ ਰਿੰਗ 'ਚ ਲੈ ਆਏ।
ਅੱਜ ਪਹੁੰਚੇ ਬਾਈ ਜੀ ਮੇਲਾ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਤੇ ਮੋਹਰਾ ਦੀਆਂ ਕੱਟੀਆਂ ਨੇ ਮੁਕਾਬਲੇ ਲੜੇ ਆ ਤੇ ਲੈ ਲੈਨੇ ਆਪਾਂ ਜਾਣਕਾਰੀ।
ਰਾਣਾ ਵੀਰ ਜੀ ਹੌਲੀ ਹੌਲੀ ਲੱਭ ਕੇ ਲੈ ਆਉਂਦੇ ਆ।
ਪਹਿਲੇ ਨੰਬਰ ਤੇ ਆਈ ਆ ਝੋਟੀ। ਹਾਂਜੀ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡਾ ਵਿਸ਼ਨੂੰ ਆ, ਇੱਕ
ਸਤਿ ਸ੍ਰੀ ਅਕਾਲ। ਕਿਹੜੇ ਪਿੰਡੋਂ ਪਹੁੰਚੇ ਆ?
ਭੁੱਚੋ ਖੁਰਦ ਜੀ।
ਤਾਂ ਡੀਆਈ ਦਾ ਵਿਸ਼ਨੂੰ
ਪੁੱਛੋ ਖੁਰਦ,
ਹਾਂਜੀ ਹਾਂਜੀ,
ਸੀ, ਇੱਕ ਤੁਹਾਡਾ ਵਿਸ਼ਨੂੰ ਆ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਮੈਂ ਤਾਂ ਹੀ ਤਾਂ ਕਹਿੰਦਾ
ਤੇ ਦੋ ਦੰਦ ਔਸਰ ਝੋਟੀਆਂ ਚੋਂ ਪਹਿਲੇ ਨੰਬਰ ਤੇ ਆਈ ਹੈ ਝੋਟੀ ਆਪਣੀ।
ਹਾਂਜੀ, 7 ਮਹੀਨਿਆਂ ਦੀ ਗੱਭਣ ਹੈ ਜੀ।
ਸੱਤ ਕਿਹੜੇ ਬੁੱਲ ਦੀ ਹੈ ਜੀ ਇਹ?
ਇਹ ਲక్ష్ਮੀ ਡੇਅਰੀ ਫਾਰਮ ਦੇ ਰਾਜੇ ਦੀ ਹੈ ਜੀ।
ਲਈ ਆਉਂਦੇ ਆ। ਮੈਨੂੰ ਕਹਿੰਦੇ ਤੂੰ ਲੇਟ ਆਇਆ ਵਾ, ਨਹੀਂ ਤਾਂ ਮੈਂ ਹੋਰ ਲੈ
ਤੇ ਕਿੰਨੇ ਟਾਈਮ ਦੀ ਹੋ ਗਈ ਵੀਰੇ?
30 ਮਹੀਨਿਆਂ ਦੀ ਹੋਈ ਹੈ ਜੀ।
ਆਉਣੇ ਆ। ਦੋ ਲੈ ਆਏ, ਇੱਕ ਮੈਂ ਲੈ, ਤਿੰਨ ਲੈ ਆਏ।
ਵਧਾਈਆਂ ਬਾਈ ਤੈਨੂੰ, ਮਿਹਰਬਾਨੀ, ਸ਼ੁਕਰੀਆ। ਦੋ ਦੰਦ ਔਸਰ ਝੋਟੀਆਂ ਚੋਂ ਬਾਈ ਜੀ ਪਹਿਲਾ ਨੰਬਰ ਲਿਆ।
ਮੈਂ ਕਿਹਾ ਬਲੂਰ ਆ ਜਾ।
ਉਹ ਨਗੀਨਾ ਝੋਟੀ ਆ, ਬਹੁਤ ਵਧੀਆ।
ਮੈਨੂੰ ਲੱਗਦਾ ਜੀਭ ਤੁਹਾਡੇ ਵਾਂਗੂ ਮੇਰੀ ਵੀ ਮੋਟੀ ਆ।
ਜਾਣਕਾਰੀ ਲੈ ਲਈ ਆਪਾਂ ਬਾਈ ਤੋਂ।
ਮੈਂ ਇਹਨਾਂ ਤੋਂ ਹੀ ਕਹਾਉਂਦਾ ਕਿਹੜੀ ਕੰਪਨੀ ਆ?
ਉਹ ਚੰਗੀ ਝੋਟੀ ਮੋਹਰਾ ਦੋ ਦੰਦ ਚੋਂ
ਲਾਲਿਮਾ ਆਇਲ ਕੰਪਨੀ। ਇਹ ਆਇਲ ਕੰਪਨੀ ਤੇਲ ਦੀ ਆ, ਫੀਡ ਦੀ ਆ ਬਾਈ ਜੀ ਇਹ ਫੈਕਟਰੀ।
ਪਹਿਲੇ ਨੰਬਰ ਤੇ ਆਈ ਆ।
ਆਇਲ ਇਹਦਾ ਨਾਂ ਆ।
ਕਦੋਂ ਕਰਾਂਗੇ?
ਜੱਟਾਂ 'ਚ ਰਹਿੰਦੇ ਹੋ, ਬੋਲਦੇ ਇੰਨੇ ਸੌਫਟ ਹੋ। ਫੀਡ ਜੱਟਾਂ ਨੂੰ ਵੇਚਣੀ ਆ, ਜੂਸ ਫੀਡ ਦੀ ਆ, ਬਸ ਉਹ ਜੂਸ ਪੀਣ ਜੋਗੇ ਹੀ ਆ ਇਹ।
ਮੁਕਾਬਲੇ ਸਖਤ ਆ।
ਤੇ ਹੁਣ ਦੁੱਧ ਪਿਲਾਉਂਗੇ ਲੋਕਾਂ ਨੂੰ ਆਪਦੀ ਫੀਡ ਵਰਤ ਕੇ। ਤੁਸੀਂ ਵੀ ਕੋਈ ਨਾਮ ਰੱਖਣਾ ਹੁਣ
ਦੋ ਨੰਬਰ ਵਾਲੀ ਕਿਹੜੀ ਆ
ਧਿਆਨ ਚ ਨਹੀਂ ਜੀ।
ਮਾਣੇ ਵੀਰ?
ਗੁਰਵਿੰਦਰ? ਦੋ ਨੰਬਰ ਵਾਲੀ ਕਿਹੜੀ ਇਹਨਾਂ ਚੋਂ?
ਮੈਂ ਬੰਦਾ ਲੱਭ ਲਿਆ ਇੱਕ ਹੋਰ ਕੋਲੇ ਖੜੇ
ਹੈ
ਦੋ ਨੰਬਰ ਤੇ ਕਿਹੜੀ
ਖੜੇ।
ਇੱਕ ਮਿੰਟ ਜੀ,
ਆਈ ਇਹਨਾਂ ਚੋਂ?
ਪਤਾ ਨਹੀਂ ਯਾਰ।
ਇੱਕ ਜ਼ਰੂਰੀ ਅਨਾਉਂਸਮੈਂਟ ਹੈ। ਸੈਕੰਡ ਨੰਬਰ ਰਿੰਗ ਦੇ ਵਿੱਚ ਮੁਕਾਬਲਾ ਸ਼ੁਰੂ ਹੋਣ ਲੱਗਿਆ ਜੀ, ਦੋ ਦੰਦ ਗ੍ਰੇਡਡ ਝੋਟੇ। ਹੁਣ ਕੋਈ ਵੀਰ ਆਪਣਾ ਝੋਟਾ ਲੈ ਕੇ ਰਿੰਗ 'ਚ ਨਾ ਆਵੇ ਜੀ।
ਝੋਟੀਆਂ ਦਿਖਾ ਬਾਈ। ਦੋ ਨੰਬਰ ਤੇ ਕਿਹੜੀ ਝੋਟੀ ਆਈ ਆ?
ਡਾਕਟਰ ਸਾਹਿਬ, ਪਲੀਜ਼ ਕਰ ਦਿਓ ਜੀ ਜੱਜਮੈਂਟ ਸਟਾਰਟ ਤੁਸੀਂ। 2 ਨੰਬਰ ਰਿੰਗ ਬਾਈ, ਇੱਕ ਮਿੰਟ ਜੀ, 2 ਨੰਬਰ ਰਿੰਗ ਵਿੱਚ
ਓਕੇ ਓਕੇ ਓਕੇ।
ਗੱਲਬਾਤ ਕਰ ਲੈਨੇ ਆਪਾਂ।
ਗ੍ਰੇਡਡ ਝੋਟਿਆਂ ਦਾ ਦੋ ਦੰਦ ਦਾ ਮੁਕਾਬਲਾ ਸ਼ੁਰੂ ਹੈ ਜੀ। ਕੋਈ ਭਰਾ ਹੋਣਾ ਦਾ ਝੋਟਾ ਲੈ ਕੇ ਰਿੰਗ 'ਚ ਨਾ ਵੜੇ, ਕਿਸੇ ਦਾ ਝੋਟਾ ਇੱਕ ਮੁਕਾਬਲੇ 'ਚ ਕੰਸੀਡਰ ਨਹੀਂ ਕੀਤਾ ਜਾਊਗਾ। ਦੋ ਦੰਦ ਝੋਟੇ ਗ੍ਰੇਡਡ 2 ਨੰਬਰ ਰਿੰਗ 'ਚ ਮੁਕਾਬਲਾ ਸ਼ੁਰੂ ਹੈ ਜੀ।
ਬਹੁਤ ਵਧੀਆ ਬਾਈ। ਦੋ ਨੰਬਰ ਤੇ ਆਈ ਝੋਟੀ ਆਪਣੀ।
ਜਿਹੜੀਆਂ ਚਵਾਈ 'ਚ 3 ਨੰਬਰ ਤੇ ਤਿੰਨੇ ਕੈਟਾਗਰੀਆਂ 'ਚੋਂ ਮੱਝਾਂ ਰਹਿਣਗੀਆਂ, ਉਹਦੇ ਲਈ ਵੀ ਫੀਡ ਆ ਗਈ ਆ।
ਤਿੰਨ ਨੰਬਰ ਤੇ ਝੋਟੀ ਆਈ ਆ। ਦਿਖਾ ਦਿੰਨੇ ਆ ਬਾਈ ਤੋਂ ਆਪਾਂ ਗੱਲਬਾਤ ਕਰ।
ਪਾਵਰ ਲਿੰਕ
76588 76588
ਮਿੱਠਾ ਫੀਡ ਫੈਕਟਰੀ।
ਤੀਜੇ ਨੰਬਰ ਵਾਲੀ ਦਿਖਾ ਦਿੰਨੇ ਆ ਝੋਟੀ ਤੁਹਾਨੂੰ।
ਲੈ ਜਾਓ ਜੀ, ਝੋਟੀਆਂ ਲੈ ਜਾਓ, ਝੋਟੀਆਂ
94।
ਇਹਨਾਂ ਨੂੰ ਰਿੰਗ 'ਚ ਕਿਤੇ ਕਹਿਣਗੇ ਜਿੱਥੇ ਬਾਕੀ
ਲੈ ਜਾਓ ਜੀ ਉਧਰ ਰਿੰਗ 'ਚ।
ਹਾਂਜੀ ਬਾਈ ਜੀ, ਕੀ ਹਾਲ ਆ?
ਹਾਂਜੀ,
ਅਨਾਉਂਸ ਕਰਾਇਆ ਜਦੋਂ ਉੱਥੇ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਝੋਟਿਆਂ ਵਾਲੇ ਲਿਆਓ ਜੀ ਝੋਟੇ ਅੰਦਰ
ਬਾਹਮਣੀ ਵਾਲਾ ਜੀ,
ਜ਼ਿਲ੍ਹਾ?
ਆ ਜਾਓ ਕਰਾਂ।
ਸੰਗਰੂਰ,
ਤੀਜੇ ਨੰਬਰ ਤੇ ਆਈ ਝੋਟੀ ਆਪਣੀ ਇਹ।
ਜਿਹੜਾ ਪਹਿਲਾਂ ਆ ਗਿਆ
ਕਿਹੜੇ ਬੁੱਲ ਦੀ ਹੈ ਇਹ?
ਸ਼ਿਆਮ ਬਾਲਖੇ ਦੀ ਜੀ।
ਸਾਂਵਾਲ ਕੀ ਦੀ ਹੈ। ਕਿੰਨੇ ਚਿਰ ਦੀ ਹੋ ਗਈ?
ਇਹ ਦੋ ਦੰਦ 2.25 ਸਾਲ ਦੀ ਹੋ ਗਈ।
ਮੇਰਾ ਫਿੱਕੀ ਗੁੱਜਰਵਾਲ ਝੋਟੀ ਉੱਠ ਗੱਲਾਂ ਦਾ ਰੋਜ਼ ਸਟੇਜਾਂ ਤੇ ਲਾ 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 ਰਾਣਾ ਵੀਰ ਜੀ, ਰਾਣਾ ਵੀਰ ਜੀ, ਇਹਨਾਂ ਦਾ ਤੁਸੀਂ ਕਾਪੀ ਤੇ ਪ੍ਰਧਾਨ ਜੀ ਨੋਟਸ ਕਰ ਲਿਓ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਤਿੰਨ ਨੰਬਰ ਸੀਗੀ, ਇੱਕ ਨੰਬਰ ਦਿਖਾਤੀ ਤੁਹਾਨੂੰ, ਦੋ ਨੰਬਰ ਭਾਲ ਲੈਨੇ ਆਪਾਂ। ਬਾਈ ਕਿਹੜੇ ਨੰਬਰ ਤੇ ਆਪਣੀ ਇਹ? ਨੌਵੇਂ ਤੇ। ਚਲੋ ਉੱਥੇ ਚੱਲਦੇ ਕੋਈ।
ਜਿਹੜੀਆਂ ਤਿੰਨ ਮੇਰਾ ਮੁੰਡਾ ਪੋਜੀਸ਼ਨ ਮੱਝਾਂ ਦੀ ਚੁਆਈ ਜਾਊ, ਇਹਨਾਂ ਵੱਲੋਂ ਤਿੰਨ ਬੋਰੀਆਂ ਫੀਡ ਦੀਆਂ ਨੇ।
ਨੌਵੇਂ ਨੰਬਰ ਤੇ ਇੱਕ ਝੋਟੀ ਆਈ ਆ ਬਾਈ।
ਇਹ ਮੇਲਾ ਜਿੱਤੀਆਂ ਬਾਈ, ਕੋਠਿਆਂ ਜਿੱਡੀਆਂ ਐਡੀਆਂ ਝੋਟੀਆਂ ਦੇਖ ਲਓ।
ਨਹੀਂ, ਕਮੇਟੀ ਦੇ ਨੋਟ ਤਾਂ ਹੁਣ ਨਿਕਲੇ ਤਾਂ ਆਜੋ, ਉੱਥੇ ਹੀ ਜਾਂਦੇ ਆ ਰਿੰਗ 'ਚ ਹੁਣ ਆਪਾਂ।
ਸਾਰੀਆਂ ਵੀਡੀਓ Bega Sidhu Farm ਤੇ ਪਾਈਆਂ ਹੋਈਆਂ ਆਪਣੀਆਂ ਇਸ ਮੇਲੇ ਦੀਆਂ।
ਆਜੋ, ਰਿੰਗ ਤਾਂ ਆਜੋ ਉੱਥੇ ਉੱਥੇ ਲਾਓ।
ਮੋਹਰਾਂ ਦਾ ਮੁਕਾਬਲਾ ਸੀ,
3 ਨੰਬਰ ਰਿੰਗ ਦੇ ਵਿੱਚ
ਮੇਲੇ ਜਿੱਤੀਆਂ ਝੋਟੀਆਂ।
ਤੇ ਇੱਕ ਬੇਨਤੀ ਹੈ ਜੀ, ਜਿਹੜੇ ਤਿੰਨੇ ਪੰਜ
ਨਿੱਤ ਨਵੀਆਂ ਵੀਡੀਓ ਵੇਖਣ ਲਈ ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਮੇਲਿਆਂ ਦੀਆਂ, ਮੰਡੀਆਂ ਦੀਆਂ, ਤੇ ਪੇਜ ਨੂੰ ਫੋਲੋ ਕਰ ਲਓ ਬਾਈ ਜੀ।
ਦੇ ਬਿਨਾਂ ਉਹਨਾਂ ਨੂੰ ਆਪ ਦੇ ਬਿਨਾਂ
ਇਲੈਕਟ੍ਰੀਸ਼ਨ ਨੂੰ ਬੇਨਤੀ ਹੈ, ਜਲਦੀ ਸਟੇਜ ਕੋਲੇ ਕਨੈਕਟ ਕਰੇ ਬਾਈ, ਐਮਰਜੈਂਸੀ ਹੈ। ਇਲੈਕਟ੍ਰੀਸ਼ਨ ਵੀਰ ਨੂੰ ਫੇਰ ਬੇਨਤੀ ਆ, ਸਟੇਜ ਕੋਲੇ ਕਨੈਕਟ ਕਰੇ ਬਾਈ ਇੱਕ ਮਿੰਟ।
ਬਹੁਤ ਵੱਡੀ ਗਿਣਤੀ 'ਚ ਮੇਲਾ ਲੱਗਿਆ ਹੋਇਆ। ਸਿੱਧੂ ਮੂਸੇ ਵਾਲੇ ਦਾ ਏਰੀਆ ਬਾਈ ਦਾ ਮਾਨਸਾ, ਪਿੰਡ ਕੋਟੜਾ ਕਲਾਂ।
ਇੱਕ ਨੰਬਰ ਵਾਲਾ ਇਹਦੇ ਚ ਆ ਜੀ। ਕਿੰਨਾ ਨੰਬਰ ਆਇਆ? ਆਇਓ ਬਾਈ ਜੀ, ਲਓ ਬਾਈ ਜੀ।
ਕੀ ਹਾਲ ਆ? ਮੁਕਾਬਲੇ ਸਖਤ ਆ ਵੀਰੋ। ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ, Bega Sidhu Farm Facebook, YouTube ਤੇ ਚੈਨਲ ਨੂੰ ਕਰ ਲਓ ਫੋਲੋ। ਨਿੱਤ ਨਵੀਆਂ ਵੀਡੀਓ ਵੇਖਣ ਲਈ ਤਾਜ਼ਾ ਅਪਡੇਟ ਤੁਹਾਡੇ ਕੋਲੇ ਪਹੁੰਚਦੀ ਕਰਦਿਆ ਕਰਾਂਗੇ ਭਰਾਵੋ।
ਆ ਇੱਧਰ ਹੋਰ ਕੈਟਾਗਰੀ ਹੈ ਇਹ ਦੋ ਦੰਦ ਗ੍ਰੇਡਡ।
ਸਾਰੇ ਮੇਲਿਆਂ ਦੀਆਂ ਵੀਡੀਓ ਆਪਣੇ ਚੈਨਲ ਤੇ ਚੱਲਦੀਆਂ ਰਹਿਣਗੀਆਂ। ਲੈ ਲੈਂਦੇ ਆ ਜਾਣਕਾਰੀ।
ਇੱਧਰ ਲੈ ਆਓ ਬਾਈ ਜੀ ਗ੍ਰੇਡਡ ਆ ਜਿਹੜਾ ਮੂਹਰੇ ਰਿੰਗ ਆ ਇਲੈਕਟ੍ਰੀਸ਼ਨ।
ਹੈਲੋ ਹੈਲੋ, ਇਲੈਕਟ੍ਰੀਸ਼ੀਅਨ ਵੀਰ ਸਟੇਜ ਕੋਲੇ ਆ ਕੇ ਜਲਦੀ ਜੀ, ਕੌਫੀ ਵਾਲੀ ਮਸ਼ੀਨ ਬੰਦ ਹੈ। ਇਲੈਕਟ੍ਰੀਸ਼ੀਅਨ ਬਿਜਲੀ ਵਾਲਾ ਵੀਰ, ਇਲੈਕਟ੍ਰੀਸ਼ੀਅਨ ਵੀਰ ਜਲਦੀ ਸਟੇਜ ਕੋਲੇ ਆਵੇ, ਕੌਫੀ ਵਾਲੀ ਮਸ਼ੀਨ ਬੰਦ ਹੈ ਤੇ ਲਾਈਟਾਂ ਵੀ ਚੱਲਦੀਆਂ ਕਰ ਦਿਓ ਜੀ ਭਾਵੇਂ ਹੁਣ।
ਇਹ ਨੰਬਰ ਵਾਲੀ ਬਾਈ, ਕਿਹੜੇ ਨੰਬਰ ਤੇ ਆਈ ਹੋਈ ਝੋਟੀ ਆਪਣੀ? ਪਹਿਲੇ ਤੁਹਾਡੇ ਨਾਲ ਤਾਂ ਹੋਈ ਗੱਲਬਾਤ ਹੈ ਨਾ।
ਤੇ ਬਾਈ ਜੀ, ਜਿਹੜੀਆਂ ਗ੍ਰੇਡਡ ਇਹ ਦੋ ਦੰਦ ਆ, ਦੋ ਦੰਦ ਝੋਟੀਆਂ ਨੇ।
ਇਹ ਆ ਤੀਜੇ ਵਾਲੀ, ਦੂਜੇ ਵਾਲੀ ਕਿੱਧਰ ਗਈ ਓਏ?
ਆ ਵੀ ਜੀ, ਕਿਹੜਾ ਪਿੰਡ ਆ ਵੀਰ ਦਾ?
2 ਨੰਬਰ ਝੋਟੀ ਕਿੱਧਰ ਗਈ ਆ
ਲੌਂਗੋਵਾਲ ਜੀ। ਲੌਂਗੋਵਾਲ, ਕਿੱਥੋਂ? ਹਰਚੰਦ ਸਿੰਘ ਲੌਂਗੋਵਾਲ ਜੀ।
ਹਾਂਜੀ ਹਾਂਜੀ।
ਇਹ ਲੌਂਗੋਵਾਲ ਦੀ ਝੋਟੀ ਦੋ ਦੰਦ ਗ੍ਰੇਡਡ, ਨਾ ਇਹ ਮੋਹਰਾ ਨਾ ਨੀਲੀ ਰਾਵੀ ਆ, ਜਿਹੜਾ ਬੱਚੇ ਵਿਚਾਲੇ ਵਾਲਾ ਮੇਲ ਹੁੰਦਾ ਗ੍ਰੇਡਡ, ਇਹ ਉਹ ਆ।
ਬਾਈ? ਕਿਹੜੇ ਨੰਬਰ ਵਾਲੀ ਆ ਝੋਟੀ ਆਪਣੀ ਇਹ? ਪੰਜਵੇਂ ਵਾਲੀ।
ਕਿੰਨੀ ਉਮਰ ਹੈ ਇਹਦੀ?
ਪੰਜਵੇਂ ਵਾਲੀ।
ਇਹਦੀ ਜੀ 2.25 ਸਾਲ।
ਇਹਦੀ ਮਾਂ ਕਿੰਨਾ
ਮਾਂ ਵੀ ਕਰਾ
ਗ੍ਰੇਡਡ ਦੀ ਵੀ 20 ਪਲੱਸ ਆ। ਉਹਦਾ ਜਿਹੜਾ ਅੰਦਰਲਾ ਜੁਗਾੜ ਹੁੰਦਾ। ਨੀਲੀ ਰਾਵੀ 2 ਨੰਬਰ ਤੇ ਜੋ ਝੋਟਾ ਆਇਆ ਸੀ ਬਾਈ, ਨਾਮ ਇਹਦੀ ਉਮਰ ਕਿੰਨੀ ਹੈ?
ਸਾਰੇ ਵੀਰਾਂ ਦਾ ਧੰਨਵਾਦ।
ਲੈ ਲਓ ਆ ਸਟੇਜ ਤੋਂ।
ਹਾਂ ਜੀ, 3 ਮਹੀਨੇ ਚੈੱਕ ਪਾਸ ਇਹ ਮੋਦੀ ਦੀ ਜੀ।
ਇੱਥੇ 2 ਨੰਬਰ ਕਿੱਧਰ ਗਈ?
ਮੋਦੀ ਜੀ 2 ਨੰਬਰ ਨੀਲੀ ਰਾਵੀ ਝੋਟੇ ਵਾਲਾ ਵੀਰ, ਨਾਮ ਲੈ ਲਓ ਆ ਕੇ।
ਫਿਰ ਦੁੱਖ ਵੀ ਹੋ ਸਕਦਾ।
ਮਾਂ ਗਰੇਡਰ ਦੀ ਜੀ।
ਮਾਂ ਗ੍ਰੇਡਡ ਸੀ ਮੋਦੀ ਤੋਂ, ਉਹ ਜਾਣੀ ਇਹ ਮੋਦੀ ਦੀ ਧੀ ਆ, ਇਹ ਅੱਜ ਫਸਟ ਆਈ ਆ। ਆਓ ਜੀ, ਲਿਆ ਭਾਈ ਪ੍ਰਧਾਨ ਜੀ, ਇੱਕ ਮਿੰਟ ਵੀਰੇ। ਇਲੈਕਟ੍ਰੀਸ਼ੀਅਨ ਵੀਰ ਨੂੰ ਬਹੁਤ ਜ਼ਰੂਰੀ ਬੇਨਤੀ ਆ ਵੀਰੇ, ਸੁਣ ਲੈ ਇੱਕ ਵਾਰੀ ਫੇਰ, ਸਟੇਜ ਕੋਲੇ ਕਨੈਕਟ ਕਰ ਲੈ ਭਰਾ, ਐਮਰਜੈਂਸੀ ਕਰ ਲੈ।
ਟੈਗ ਨੰਬਰ ਤਾਂ ਲਾਵੇ ਜੀ।
ਬਾਈ, ਕਾਹ ਨੰਬਰ ਤੇ ਝੋਟੀ ਆਪਣੀ?
ਦੋਨੇ ਹੀ ਤੁਹਾਡੀਆਂ ਨੇ?
ਦੂਜੇ ਨੰਬਰ ਤੇ।
ਦੂਜੇ ਤੇ।
ਅੱਛਾ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਪਿੰਡ ਰਾਜਨਾ, ਜ਼ਿਲ੍ਹਾ ਮੋਗਾ ਜੀ।
ਇਹ ਹੈਗਾ ਜੀ ਟੈਗ ਨੰਬਰ ਦਿਖਾ ਦਿਖਾ ਕੇ
ਜ਼ਿਲ੍ਹਾ ਮੋਗਾ। ਤੇ ਕਿਹੜੇ ਬੁੱਲ ਦੀ ਧੀ ਆ ਇਹ?
ਇਹ ਸੂਰਵੀਰ ABC ਵਾਲਾ ਜੀ।
ਤੇ ਮਾਂ ਦਾ ਰਿਕਾਰਡ ਕੀ ਹੈ ਜੀ ਇਹਦਾ?
21 ਕਿਲੋ ਜੀ।
ਕਿੰਨੇ ਚਿਰ ਦੀ ਹੋ ਗਈ?
ਖੜਾ ਯਾਰ।
28 ਮਹੀਨਿਆਂ ਦੀ।
ਦੂਜੇ ਨੰਬਰ ਤੇ ਆਈ ਆ।
ਹਾਂਜੀ, ਹਾਂਜੀ।
ਮੋਰਾ ਦੋ ਦੰਦ ਚੋਂ?
ਦੋ ਦੰਦ।
ਦੋ ਦੰਦ। ਧੰਨਵਾਦ ਬਾਈ, ਵਧਾਈਆਂ ਤੁਹਾਨੂੰ, ਮਿਹਰਬਾਨੀ, ਸ਼ੁਕਰੀਆ। ਬਹੁਤ ਵਧੀਆ, 2 ਨੰਬਰ ਤੇ ਆ ਗਈ ਝੋਟੀ ਆਪਾਂ ਭਾਲਦੇ ਸੀ।
ਇਹ 4 ਨੰਬਰ ਤੇ ਆ।
1 ਨੰਬਰ, 2 ਨੰਬਰ, 3 ਨੰਬਰ, ਸਾਰੀ ਡਿਟੇਲ ਦਿੱਤੀ ਬਾਈ ਜੀ ਤੁਹਾਨੂੰ ਜਾਣਕਾਰੀ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।